ਦੇ ਨਾਲ ਸਨੈਚਿੰਗ ਹੋਈ ਸੀਗੀ, ਕਾਫੀ ਬੁਰੀ ਤਰੀਕੇ ਨਾਲ ਸਨੈਚ ਕੀਤਾ ਸੀਗਾ ਲੁਟੇਰਿਆਂ ਨੇ। ਕਿੰਨੇ ਲੁਟੇਰੇ ਫੜੇ ਗਏ ਆ ਜੀ ਔਰ ਕਿੱਥੋਂ ਦੇ ਰਹਿਣ ਵਾਲੇ ਹੈਗੇ ਆ ਜੀ ਸਰ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਸੀ, ਜਿਹੜੀ ਇੱਕ ਵਰਿੱਧ ਬਜ਼ੁਰਗ ਮਹਿਲਾ ਨਾਲ ਸਨੈਚਿੰਗ ਦੀ ਵਾਰਦਾਤ ਹੋਈ ਸੀ, ਆ ਜਿਹੜੀ ਇਨਸੀਡੈਂਟ ਹੋਇਆ ਸੀ, ਆ ਮਾਨਯੋਗ ਐਸਐਸਪੀ ਸਾਹਿਬ ਨੂੰ ਬੜਾ ਸੀਰੀਅਸਲੀ ਲਿੱਤਾ ਤੇ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਸੀ। ਇੱਕ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਤੇ ਇੱਕ ਡੀਐਸਪੀ ਡੀ ਸ੍ਰੀ ਬਲਕਾਰ ਜੀ ਦੇ ਲੀਡਰਸ਼ਿਪ ਵਿੱਚ ਟੀਮ ਦਾ ਗਠਨ ਸੀਗਾ। ਦੋਵਾਂ ਟੀਮਾਂ ਦਾ ਜਿਹੜਾ ਜੁਆਇੰਟ ਐਫਰਟ ਸੀ, ਆ ਜਿਹੜਾ ਕੇਸ ਹੈਗਾ 24 ਘੰਟੇ ਦੇ ਅੰਦਰ ਜਿਹੜਾ ਹੈਗਾ ਉਹ ਸੋਲਵ ਕੀਤਾ ਗਿਆ ਹੈਗਾ ਤੇ ਜਿਹੜੇ ਦੋ ਦੋਸ਼ੀ ਸੀ, ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜਾ ਪਹਿਲਾ ਸੀਗਾ, ਉਹਦਾ ਨਾਂ ਹੈਗਾ ਕਰਨਜੀਤ ਸਿੰਘ, ਪੁੱਤਰ ਦਾਰਾ ਸਿੰਘ, ਵਾਸੀ ਕ੍ਰਿਸ਼ਨਾ ਕਾਲੋਨੀ ਫਿਰੋਜ਼ਪੁਰ। ਇਸ ਤੇ ਪਹਿਲੇ ਵੀ ਦੋ ਪਰਚੇ ਹੈਗੇ, ਇੱਕ ਖੋਹ ਦਾ ਹੈਗਾ, ਉਹਦੇ ਨਾਲ ਅਸਲਾ ਐਕਟ, ਤੇ ਦੂਜਾ ਵੀ ਖੋਹ ਦਾ ਹੈਗਾ। ਇਹਦੇ ਨਾਲ ਜਿਹੜਾ ਇੱਕ ਹੋਰ ਬੰਦਾ ਸੀ, ਉਹ ਜੁਵਨਾਈਲ ਸੀ, ਉਹ ਡਿਟੇਲ ਅਸੀਂ ਨਹੀਂ ਦੇ ਸਕਦੇ ਤੇ ਇਹ ਜਿਹੜਾ ਕੇਸ ਹੈਗਾ ਇਹ ਸੋਲਵ ਹੋ ਗਿਆ। ਦੂਜਾ ਜਿਹੜਾ ਇੱਕ ਪੱਤਰਕਾਰ ਜਗਦੀਸ਼ ਸੀਗੇ, ਉਹਨਾਂ ਤੇ ਵੀ ਸਨੈਚਿੰਗ ਦੀ ਵਾਰਦਾਤ ਹੋਈ ਸੀ 19 ਤਾਰੀਖ ਨੂੰ। ਆ ਵੀ ਕੇਸ ਜਿਹੜਾ ਹੈ ਟ੍ਰੇਸ ਕੀਤਾ ਗਿਆ ਹੈਗਾ ਤੇ ਜਿਹੜਾ ਇਹਦਾ ਦੋਸ਼ੀ ਹੈਗਾ ਕਮਲਜੀਤ, ਉਹ ਡੀਐਸਪੀ ਸਿਟੀ ਸਾਹਿਬ ਦੀ ਟੀਮ, ਸੁਖਵਿੰਦਰ ਦੀ ਟੀਮ ਨੇ ਉਹਨੂੰ ਗ੍ਰਿਫਤਾਰ ਕੀਤਾ ਹੈ। ਇਹ ਜਿਹੜਾ ਕਮਲਜੀਤ ਸੀਗਾ, ਇਸ ਤੇ ਪਹਿਲੇ ਸੱਤ ਪਰਚੇ ਸੀਗੇ।